ਹਾਲ ਦੇਖ ਲਓ ਲੋਕਾਂ ਦਾ, ਕਿਵੇਂ ਰਸਤੇ ਦੇ ਵਿੱਚ ਰੋਕ ਕੇ ਜਿਹੜਾ ਸਮਾਨ ਹੜ੍ਹ ਪੀੜਤਾਂ ਨੂੰ ਜਾ ਰਿਹਾ ਸੀ, ਉਹ ਰੋਕ ਕੇ ਕਹਿ ਰਹੇ ਨੇ ਕਿ ਸਾਨੂੰ ਦੇ ਦਿਓ, ਸਾਡੇ ਪਾਣੀ ਦੀ ਤਾਂ ਮਾਰ ਕੋਈ ਨਹੀਂ ਹੈ। ਇਸ ਤਰ੍ਹਾਂ ਕਰਕੇ ਜਿਹੜਾ ਹੜ੍ਹ ਪੀੜਤਾਂ ਤੱਕ ਸਹੀ ਮਦਦ ਨਹੀਂ ਪਹੁੰਚਦੀ। ਦੇਖ ਲਓ ਤੁਸੀਂ ਲੋਕਾਂ ਦਾ ਹਾਲ।
ਨਹੀਂ ਆਈ, ਪਾਣੀ ਆਇਆ ਤੁਹਾਡੇ ਘਰ? ਕਿਹੜਾ ਪਿੰਡ ਹੈ ਤੁਹਾਡਾ? ਕਿਹੜਾ ਪਿੰਡ ਹੈ?
ਆਇਆ ਕਿਹੜਾ ਪਿੰਡ ਆ?
ਤੇ ਪਾਣੀ ਆਇਆ?
ਇੰਨਾ ਜਾਣ ਦੇ ਇਹਨਾਂ ਦਾ ਕਿੰਨਾ ਕੁ ਪਾਣੀ ਨਹੀਂ ਆਇਆ ਪਾਣੀ, ਆਇਆ ਸਾਡੇ ਵਿੱਚ ਪਾਣੀ ਆਇਆ।
ਪਾਣੀ ਆਇਆ ਤੁਹਾਡੇ? ਤੇ ਉਹ ਦੇਖੋ ਨਾ, ਜਿੱਧਰ ਪਾਣੀ ਆਇਆ ਉਹਨਾਂ ਨੂੰ ਲੈਣ ਦੋ ਨਾ ਫਿਰ।
ਇੱਕ ਟਰਾਲੀਆਂ ਲਾਈਆਂ।
ਫਿਰ ਉਧਰ ਜਾਣ ਦੋ, ਉਧਰ ਜਾਣ ਦੋ ਜਿੱਧਰ ਪਾਣੀ ਆਇਆ, ਜਿੱਧਰ ਜ਼ਰੂਰਤ ਹੈ।
ਝੂਠੀਆਂ ਵੀਡੀਓ ਨਾ ਬਣਾ, ਇਹਨਾਂ ਜੱਟਾਂ ਦਾ ਲਿਆ ਰੱਜ।
ਤੇ ਜੱਟਾਂ ਦੀ ਫਸਲ ਵੀ ਤੇ ਖਰਾਬ ਹੋਈ ਹੈ ਨਾ, ਜੱਟਾਂ ਨੂੰ ਕਿਉਂ ਕਹਿੰਦੇ ਹੋ? ਸਾਰੇ ਹੀ, ਸਾਰੇ ਹੀ, ਸਾਰਿਆਂ ਦੀ ਖਰਾਬ ਹੋਈ ਹੈ, ਠੀਕ ਹੈ ਨਾ? ਇਸ ਤਰ੍ਹਾਂ ਨਹੀਂ ਬੋਲੀਦਾ ਹੁੰਦਾ, ਜੱਟਾਂ ਨੇ ਰੱਜ ਲਿਆ ਜਾਂ ਉਹਨੇ ਰੱਜ ਲਿਆ।
ਪਰਿਵਾਰ ਆ ਜਿਹੜੇ ਕਿ ਨਹੀਂ, ਉਹ ਇੱਕੋ ਵਾਸਤੇ, ਸਾਰਿਆਂ ਵਾਸਤੇ ਪਾਣੀ ਆ, ਜੱਟਾਂ ਵਾਸਤੇ ਆ, ਮੱਲਵੀਆਂ ਵਾਸਤੇ ਆ,
ਪਾਣੀ ਆਇਆ ਤੁਹਾਡੇ ਪਿੰਡ 'ਚ? ਪਾਣੀ ਆਇਆ?
ਸਾਡੇ ਪਿੰਡ 'ਚ ਮੀਂਹ ਮੂੰਹ ਕੋਈ ਨਹੀਂ ਪਿਆ।
ਮੀਂਹ ਦੇ ਨਾਲ ਤੇ ਉਹ ਤੇ ਅੰਮ੍ਰਿਤਸਰ ਪੂਰੇ ਪਿਆ, ਪੂਰੇ ਇੰਡੀਆ 'ਚ ਹੀ ਮੀਂਹ ਪਿਆ, ਠੀਕ ਹੈ ਨਾ? ਕਿਉਂ ਪਿੰਡ ਥਾਣੀ ਕਿਉਂ ਨਾ ਆਈਏ? ਆਹ ਦੇਖੋ, ਕਹਿੰਦੇ ਕਿ ਤੁਸੀਂ ਹੜ੍ਹ ਪੀੜਤਾਂ ਲਈ ਸਾਡੇ ਪਿੰਡ 'ਚੋਂ ਨਹੀਂ ਨਿਕਲਣਾ। ਆਹ ਵੇਖੋ, ਆਹ ਲੇਡੀ।
ਸੜਕਾਂ ਹੁੰਦੀਆਂ ਨੇ।
ਨਹੀਂ, ਨਹੀਂ, ਆਹ ਵੇਖੋ, ਆਹ ਜਿਹੜੀ ਔਰਤ ਹੈ, ਕਹਿ ਰਹੀ ਹੈ ਸਾਡੇ ਪਿੰਡ 'ਚੋਂ ਨਹੀਂ ਲੰਘਣਾ ਜੇ ਤੁਸੀਂ ਸਾਨੂੰ ਸਮਾਨ ਨਹੀਂ ਦੇਣਾ। ਤੇ ਆਹ ਦੇਖੋ, ਆਹ ਕਹਿ ਰਿਹਾ ਕਿ ਸਾਡੇ ਪਿੰਡ 'ਚੋਂ ਵੀ ਨਾ ਲੰਘੋ। ਕਿਉਂ, ਤੁਹਾਡੇ ਪਿੰਡ 'ਚੋਂ ਕਿਉਂ ਨਾ ਲੰਘੀਏ?
ਕਰੇਂਗੀ ਮੈਨੂੰ।
ਤੁਹਾਡੇ ਪਿੰਡ 'ਚੋਂ ਕਿਉਂ ਨਾ ਲੰਘੀਏ?
ਆਹ ਤੇ ਫਿਰ ਦਿੰਦੇ ਕਿਉਂ ਨਹੀਂ ਜੋ?
ਤੁਹਾਡੇ ਪਾਣੀ ਆਇਆ ਵਾ? ਤੁਸੀਂ ਹੜ੍ਹ ਪੀੜਤ ਹੋ?
ਆ ਬਗਾਨੇ ਪਿੰਡ ਦੇ।
ਤੁਹਾਡੇ ਹੜ੍ਹ ਪੀੜਤ ਹੋ ਤੁਸੀਂ?
ਆ ਬਗਾਨੇ ਆ ਜਾਣੇ ਆਵੇ।
ਹੜ੍ਹ ਪੀੜਤ ਹੋ? ਹੈਂ?
ਅਸੀਂ ਕਿਸੇ ਦੇ ਪਿੰਡ, ਅਸੀਂ ਤਾਂ ਸਾਰਿਆਂ ਨੂੰ ਦੇਣਾ ਸੀ, ਪਰ ਸਾਡੇ ਵਾਸਤੇ ਨਹੀਂ ਇਹ ਬਗਾਨੇ, ਅਸੀਂ ਇੱਕ ਇਨਸਾਨ ਦੀ ਸੇਵਾ ਕਰਨਾ ਆ।
ਆ ਬਗਾਨੇ ਹੀ ਆ ਨਾ ਆ।
ਵੇਖੋ ਜੀ, ਇੱਥੇ ਨਾ ਹੜ੍ਹ ਪੀੜਤਾਂ ਦੀ ਸੇਵਾ ਵਾਸਤੇ, ਹੜ੍ਹ ਪੀੜਤਾਂ ਦੀ ਸੇਵਾ ਵਾਸਤੇ ਬਸ।
ਜਿਹੜਾ ਹੜ੍ਹ ਬੜਾਈ ਦੇ ਇਹ ਗਰਮੀ ਦੇ ਵਿੱਚ ਮਾਤਾ ਤੈਨੂੰ ਕੁਝ ਲੈਂਦੀ ਨੂੰ ਹੋ ਜੇ, ਸਾਨੂੰ ਕੁਝ ਦਿੰਦਿਆਂ ਨੂੰ ਹੋ ਜੇ, ਠੀਕ ਹੈ ਕਿ ਨਹੀਂ?
ਬੰਦ ਕਰ।
ਪਰ ਅਸੀਂ ਇਹਨਾਂ ਕੋਲ ਲੈਣ ਵਾ ਜਾਓ, ਜਿੱਥੇ ਅਸੀਂ ਖਲੋਨੇ ਆ ਉੱਥੇ ਆਓ।
ਭਰਾਵਾ, ਇੱਥੇ ਜੱਟ ਜ਼ਿਮੀਂਦਾਰ ਗਏ ਆ।
ਇੱਥੇ ਸੰਦ ਖਲੋ ਗਿਆ, ਸੰਦ ਖਲੋ ਗਿਆ, ਟਰੈਕਟਰ ਖਰਾਬ ਹੋ ਗਿਆ।
ਘਰ 'ਚ ਪਾਣੀ ਆਇਆ?
ਸਵੇਰਾ ਮੇਲਾ ਇੱਥੇ ਲੱਗ ਗਿਆ।
ਹਾਂਜੀ।
ਤੇ ਵੀ ਅਸੀਂ ਸੜਕ ਤੇ ਧੁੱਪੇ ਕਿੱਥੇ ਵੰਡਾਂਗੇ ਸਮਾਨ?
ਅੱਛਾ, ਲੱਥ ਗਿਆ। ਕਿਹੜੇ ਪਿੰਡ ਦੇ ਹੋ?
ਕਿੱਥੇ ਵੰਡ ਦਾਂਗੇ? ਕਿਤੇ ਖਲੋ ਕੇ ਤੇ
ਤੇ ਇੱਥੇ ਕਿੰਨਾ ਕੁ ਪਾਣੀ ਆਇਆ ਸੀ? ਪਿੰਡ ਦਾ ਨਾਮ ਕੀ ਹੈ?
ਤੁਹਾਡੀ ਸੇਵਾ ਕਰ ਦਿੰਦੇ ਆ।
ਪਿੰਡ ਦਾ ਨਾਮ ਕੀ ਹੈ?
ਭੈਣ ਜੀ, ਪਤਾ ਕੀ ਗੱਲ, ਜੇ ਜ਼ਿਮੀਂਦਾਰ ਦਾ ਮਾਰੇਗਾ, ਸਾਈ ਵੀ ਨਾ ਮਾਰੇਗਾ।
ਸਾਰਿਆਂ ਨੂੰ ਦੇਣਾ ਚਾਹੀਦਾ।
ਸਾਰਿਆਂ ਨੂੰ ਦੇਣਾ ਚਾਹੀਦਾ।
ਸਾਰਿਆਂ ਨੂੰ। ਜੇ ਮੇਰੀ ਗੱਲ ਸੁਣੋ ਨਾ, ਪਹਿਲਾਂ ਉਹਨਾਂ ਨੂੰ ਦਈਏ ਜਿਨ੍ਹਾਂ ਨੂੰ ਜ਼ਰੂਰਤ ਹੈ, ਜਿਨ੍ਹਾਂ ਨੂੰ ਜ਼ਰੂਰਤ ਹੈ।